ਅੱਜ ਬਟਾਲਾ ਮੰਡੀ ਦੇ ਵਿੱਚ ਜਿਹੜੀ ਸਾਡੇ ਝੋਨੇ ਦੇ ਸੀਜ਼ਨ ਦੀ ਸ਼ੁਰੂਆਤ ਹੋਈ ਆ ਅੱਜ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋ ਕੇ ਉਹਟ ਆਸਰਾ ਲੈ ਕੇ ਅਰਦਾਸ ਬੇਨਤੀ ਕਰਾ ਕੇ ਚੜ੍ਹਦੀ ਕਲਾ ਦੀ ਜਿਹੜੇ ਸਾਡੇ ਖੇਕੇ ਆਪਣੇ ਮਨੀਮ ਭਾਈਚਾਰਾ ਸਾਡੇ ਆੜਤੀਆ ਸਹਿਬਾਨ ਸਾਰੇ ਲੇਬਰ ਭਾਈ ਭਾਈਚਾਰੇ ਦੀ ਆਪਾਂ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਐ ਸੋ ਅੱਜ ਉਹਦੇ ਵਿੱਚ ਹਾਜ਼ਰੀ ਲਾਈ ਹੈ ਔਰ ਮੈਂ ਰੇਨੀਆ ਸਾਰੇ ਸਮੂਹ ਮੰਡੀ ਨਿਵਾਸੀਆਂ ਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਨੂੰ ਬਹੁਤ ਵਧੀਆ ਉਚੇਚੇ ਢੰਗ ਨਾਲ ਕੀਤਾ ਜਿਹਦੇ ਵਿੱਚੋ ਝੋਲੀ ਹੋਣੀ ਜਰਨਲ ਹੋਣੀ ਆ ਸ਼ਾਹ ਜੀ ਸੁਖ ਜੀ ਸਾਰੇ ਸਰਵਾਨ ਸੈਕਟਰੀ ਸਹਿਬਾਨ ਸਾਰੇ ਮੌਜੂਦਾ ਜਿਹੜੇ ਆਪਣੇ ਪਰਿਵਾਰ ਦੇ ਜੀ ਸਾਰੇ ਹਾਜ਼ਰ ਸੀ ਮਨੀ ਹਣੀ ਮੈਂ ਧੰਨਵਾਦ ਕਰਦਾ ਮੰਡੀ ਦੇ ਸਿਚੂ ਰੱਖ ਕੇ ਮੁੱਖ ਰੱਖ ਕੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਦੇਖੋ ਜੀ ਮੈਂ ਤੇ ਮੈਂ ਤੁਹਾਨੂੰ ਬੇਨਤੀ ਕਰਦਾ ਜੀ ਸਾਰਿਆਂ ਨੂੰ ਕਿਸਾਨ ਭਾਈਚਾਰਿਆਂ ਨੂੰ ਵੀ ਭਰਾਵਾਂ ਨੂੰ ਵੀ ਜਿਹੜੀ ਫਸਲ ਹੈ ਉਸ ਕਾਕੇ ਲੈ ਕੇ ਹੋਣ ਤਾਂ ਜੋ ਕਿ ਸਾਨੂੰ ਵੀ ਅੱਗੇ ਜਿਹੜਾ ਵਾ ਵੀ ਕੰਮ ਕਰਨ ਦੇ ਵਿੱਚ ਦਿੱਕਤ ਨਾ ਆਵੇ ਔਰ ਮੈਂ ਮੁਬਾਰਕ ਵੀ ਦੇਣਾ ਚਾਹੁੰਨਾ ਅੱਜ ਇਸ ਮੰਡੀ ਦੇ ਵਿੱਚ ਜਿਹੜਾ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਕੰਮ ਚੱਲਦਾ ਆ ਰਿਹਾ ਸੀ ਇੱਕ ਪਾਣੀ ਦੇ ਬੋਰ ਦੀ ਬੜੀ ਡਿਮਾਂਡ ਸੀ ਇੱਥੇ ਅੱਜ ਜੋ ਜਿਹੜਾ 550 ਫੁੱਟ ਡੂੰਘਾ ਮੈਂ ਕਹਿ ਸਕਦਾ ਵੀ ਬੋਰ ਜਿਹੜਾ ਅੱਜ ਉਹ ਵੀ ਮੁਕੰਮਲ ਹੋਇਆ ਮੈਂ ਸਾਰਿਆਂ ਨੂੰ ਵਧਾਈ ਦੇਣਾ ਵਾ ਕਿਉਂਕਿ ਜਿਹੜੇ ਜਿਹੜੇ ਵੀ ਮੰਡੀ ਦੇ ਕੰਮ ਕਹਿੰਦੇ ਨੇ ਸਾਡੇ ਅ ਆਰਤੀਏ ਸਹਿਬਾਨ ਲੇਬਰ ਸਹਿਬਾਨ ਸਾਰੇ ਜਿਹੜੇ ਵੀ ਕਹਿੰਦੇ ਨੇ ਮਨੀਰ ਸਹਿਬਾਨ ਸਾਡੀ ਕੋਸ਼ਿਸ਼ ਹੁੰਦੀ ਐ ਇਹਨੂੰ ਪਹਿਲ ਦੇ ਆਧਾਰ ਤੇ ਇਹ ਕੰਮ ਨੂੰ ਤਰਜੀਹ ਦੇ ਕੇ ਕੰਮ ਕਰਾਂ। ਐਮਐਲ ਸਾਹਿਬ ਜਿਹੜਾ ਸੀਸ਼ਨ ਦੇ ਚੋਣ ਦੇ ਪਹਿਲਾਂ ਖੇਲਰ ਵਾਲਾਂ ਦੀ ਕੁਝ ਸਮਾਂ ਸਮੱਸਿਆ ਵੀ ਆਈ ਹੈ। ਚਾਹੂਗੀ। ਇਹ ਕਿਤਾਬਾਂ ਚ ਜਗ੍ਹਾ ਨਹੀਂ ਉਹਦੇ ਬਾਰੇ ਸਰਕਾਰ ਨੂੰ ਲੋਕੀਂ। ਅ ਦੇਖੋ ਜੀ ਸਰਕਾਰ ਇਹਨਾਂ ਦੇ ਨਾਲ ਹੈ। ਮੋਢੇ ਨਾਲ ਮੋਢਾ ਲਾ ਕੇ ਚਲੋਤੀ ਐ ਬਸ ਇਹੋ ਆ ਵੀ ਜੇ ਕੰਮ ਕਰਦੇ ਆ ਉਹਦੇ ਵਿੱਚ ਤੰਗੀਆਂ ਪਰੇਸ਼ਾਨੀਆਂ ਵੀ ਹੁੰਦੀਆਂ ਨੇ ਤੇ ਉਹਨਾਂ ਦੇ ਹੱਲ ਵੀ ਹੁੰਦੇ ਨੇ ਸੋ ਆਪਾਂ ਨਾ ਲੱਗੇ ਅੱਜ ਟਾਲਾ ਮੰਡੀ ਵਿਖੇ ਜਿਹੜਾ ਸਮਾਗਮ ਕੀਤਾ ਗਿਆ ਹੈ ਆੜਤੀਏ ਭਾਈਚਾਰੇ ਵੱਲੋਂ ਖਰੀਦਦਾਰ ਭਾਈਚਾਰੇ ਵੱਲੋਂ ਲੇਬਰ ਵੀਰ ਤੇ ਮਨੀਮ ਸਹਿਬਾਨੋਂ ਤੇ ਮਾਰਕੀਟ ਮੇਡੀ ਵੱਲੋਂ ਰਲ ਕੇ ਸਮਾਗਮ ਕੀਤਾ ਗਿਆ ਹੈ ਕਿਉਂਕਿ ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅਜੇ ਪਰਮਲ ਦੀ ਜਿਹੜੀ ਖਰੀਦ ਆ ਉਹ 1 ਅਕਤੂਬਰ ਤੋਂ ਕੀਤੀ ਜਾਣੀ ਹੈ ਪਰ ਸਾਡੀ ਮੰਡੀ ਵਿੱਚ ਜਿਹੜੀ ਬਾਸਮਤੀ ਦੀ ਫਸਲ ਆ ਉਹ ਮਹਮਾ ਕੇ ਆ ਰਹੀ ਹੈ ਹੁਣ ਤੱਕ ਲਗਭਗ 1 ਲੱਖ ਕੁਇੰਟਲ ਦੀ ਜਿਹੜੀ ਖਰੀਦ ਪਟਾਲਾ ਮੰਡੀ 'ਚ ਪ੍ਰਾਈਵੇਟ ਖਰੀਦਦਾਰਾਂ ਵੱਲੋਂ ਬਾਸਮਤੀ ਦੀ ਕਰ ਲਈ ਗਈ ਹੈ ਉਹਦੇ ਸਬੰਧਤ ਹੀ ਅੱਜ ਮਾਨਯੋਗ ਐਮਐਲਏ ਸਾਹਿਬ ਸ਼ਰੀਕਲ ਸਿੰਘ ਜੀ ਸਾਡੀ ਮੰਡੀ ਵਿੱਚ ਵਿਜ਼ਿਟ ਕੀਤੀ ਹੈ ਉਹਨਾਂ ਵੱਲੋਂ ਖਰੀਦ ਦੇ ਪ੍ਰਬ ਵਾਲੇ ਸਮੇਂ ਚ ਜਿਹੜੇ ਖਰੀਦੇ ਪ੍ਰਬੰਧ ਨੇ ਮੁਕੰਮਲ ਨੇ ਸਫਾਈਆਂ ਜਿਹੜੀਆਂ ਮੰਡੀ ਦੀਆਂ ਹੋ ਚੁੱਕੀਆਂ ਨੇ ਆਲ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਮੰਡੀ ਮਾਰਕੀਟ ਕਮੇਟੀ ਵੱਲੋਂ ਜਿਹੜੀਆਂ ਕੀਤੀ ਜਾਣੇ ਪ੍ਰਬੰਧ ਉਹ ਮੁਕੰਮਲ ਨੇ ਐਮਐਲਏ ਸਾਹਿਬ ਨੇ ਉਸ ਤੇ تسلی بخشਾਈ ਆ ਤੇ ਆਉਣ ਵਾਲੇ ਸੀਜ਼ਨ ਚ ਕਿਸਾਨਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਆਪਣੀ ਜਿਹੜੀ ਫਸਲ ਆ ਉਸ ਕਾ ਕੇ ਲਿਆਓ ਤਾਂ ਜੋ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ ਜਿਹੜਾ ਝੋਨਾ ਹੈ ਉਹ 17% ਨਮੀ ਵਾਲਾ ਹੀ ਮੰਡੀ ਚ ਖਰੀਦਿਆ ਜਾਣਾ ਇਸ ਕਰਕੇ ਸਾਰੇ ਹੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਕਾਲੀ ਕੋਈ ਨਾ ਕਰੇ ਪਰਮਲ ਦੀ ਜਿਹੜੀ ਵਾਡੀ ਹੈ ਉਹ ਇੱਕ ਤਰੀਕ ਤੋਂ ਬਾਅਦ ਖਰੀਦ ਚਾਲੂ ਹੋਣੀ ਹੈ ਸਾਰੇ ਹੀ ਆਪਣੀ ਜਿਹੜੀ ਪਰਮਲਿਆ ਸੁਆਕੇ ਲਿਆਉਣ ਬਾਸਮਤੀ ਦੀ ਖਰੀਦ ਲਗਾਤਾਰ ਚੱਲੂ ਹੈ ਸਾਡੇ ਵੱਲੋਂ ਮਤਲਬ ਇੱਥੇ ਹਰ ਵਕਤ ਬੋਲੀ ਕਰਾਈ ਜਾਂਦੀ ਹੈ ਸਾਰੇ ਕਿਸਾਨ ਜਿਹੜੇ ਨੇ ਆਪਣਾ ਚੰਗਾ ਰੇਟ ਫਸਲ ਦਾ ਵਟ ਕੇ ਜਾ ਰਹੇ ਨੇ ਧੰਨਵਾਦ ਜੀ